People for Human Rights National ਵਪਾਰ ਮੰਡਲ ਵੱਲੋਂ ਵੱਖ-ਵੱਖ ਐਸੋਸੀਏਸ਼ਨ ਦੇ ਨੁਮਾਇੰਦਿਆਂ ਨਾਲ ਅਹਿਮ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ PFHR national ਵਪਾਰ ਮੰਡਲ ਦੇ ਚੀਫ ਚਰਨਜੀਤ ਸਿੰਘ ਚੇਤਨਪੁਰਾ ਅਤੇ ਪੰਜਾਬ ਪ੍ਰਧਾਨ ਗਿਨੀ ਭਾਟੀਆ ਨੇ ਆਖਿਆ ਕਿ ਵਪਾਰੀਆਂ ਦੀਆਂ ਦਰਪੇਸ਼ ਮੁਸ਼ਕਿਲਾਂ ਦੇ ਹੱਲ ਲਈ PFHR national ਵਪਾਰ ਮੰਡਲ ਹਮੇਸ਼ਾ ਤਤਪਰ ਹੈ। ਇਸ ਮੀਟਿੰਗ ਵਿੱਚ ਨਰਿੰਦਰ ਸਿੰਘ ਰਤਨ, ਵਿਨੈ ਮਹਿਰਾ, ਰਾਜੇਸ਼ ਸਚਦੇਵਾ, ਗੁਰਪ੍ਰੀਤ ਸਿੰਘ, ਹਰਿੰਦਰਪਾਲ ਸਿੰਘ, ਸਾਹਿਲ ਮਹਾਜਨ, ਦੀਪਕ ਚੱਢਾ ਅਤੇ ਹੋਰ ਵੀ ਨੁਮਾਇੰਦੇ ਮੌਜੂਦ ਸਨ। ਇਸ ਦੌਰਾਨ PFHR ਦਾ ਵਿਸਤਾਰ ਕਰਦਿਆਂ ਰਣਜੀਤ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ ਪੰਜਾਬ, ਸਰਬਜੀਤ ਸਿੰਘ ਨੂੰ ਮੀਤ ਪ੍ਰਧਾਨ ਅੰਮ੍ਰਿਤਸਰ, ਮਾਨਕ ਮਹਾਜਨ ਪ੍ਰਧਾਨ ਤਹਿਸੀਲ ਅੰਮ੍ਰਿਤਸਰ ਅਤੇ ਮਨੋਜ ਕੁਮਾਰ ਨੂੰ ਮੈਂਬਰ ਥਾਪਿਆ ਗਿਆ।
ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਆਪਣਾ PFHR national ਵਪਾਰ ਮੰਡਲ ਤੋਂ ਚੀਫ ਡਾਇਰੈਕਟਰ ਚਰਨਜੀਤ ਸਿੰਘ ਬਤੌਰ ਸੇਵਾਦਾਰ ਔਰ ਗਿਨੀ ਭਾਟੀਆ ਜੀ ਪ੍ਰੈਜ਼ੀਡੈਂਟ ਪੰਜਾਬ, ਔਰ ਇਹਨਾਂ ਦੇ ਨਾਲ ਜਿਹੜੀ ਟੀਮ ਜੁੜੀ ਹੈ ਉਹਦੇ ਵਿੱਚ ਮਾਨਕ ਮਹਾਜਨ ਔਰ ਮਨੋਜ ਕੁਮਾਰ ਜੀ ਔਰ ਰਣਜੀਤ ਸਿੰਘ ਜੀ ਭਾਟੀਆ ਔਰ ਇਹਨਾਂ ਦੇ ਨਾਲ ਹੋਰ ਵੀ ਕਾਫੀ ਮੈਂਬਰ ਜਿਹੜੇ ਆ ਨਾਲ ਜੁੜੇ ਆ ਅੱਜ। ਸੋ ਮੈਂ ਗੱਲ ਕਰਨੀ ਚਾਹਾਂਗਾ ਵੀ ਇਹਦੇ ਨਾਲ ਜਿਹੜਾ ਇੱਕ PFHR ਜਿਹੜਾ ਨੈਸ਼ਨਲ ਵਪਾਰ ਮੰਡਲ, ਉਹਦੇ ਪਰਿਵਾਰ 'ਚ ਵਾਧਾ ਹੋਇਆ ਅੱਜ। ਇਹ ਜਿਹੜਾ ਵਾਧਾ, ਇਹੀ ਇੱਕ ਮੁੱਠ ਹੋ ਕੇ ਕੰਮ ਕਰਾਂਗੇ ਔਰ ਜਿਹੜੀਆਂ ਕਿਸੇ ਵੀ ਸਾਡੇ ਵਪਾਰ ਭਰਾ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਉਸ ਪ੍ਰੋਬਲਮ ਨੂੰ ਸੋਲਵ ਕਰਨ ਦੇ ਅਸੀਂ ਪਾਬੰਦ ਹੋਵਾਂਗੇ। ਸੋ ਇਹ ਹੈ ਵੀ ਇਹ ਕੋਈ ਵੀ ਪ੍ਰੋਬਲਮ ਜਿਹੜੀ ਹੁੰਦੀ ਹੈ ਨਾ, ਆ ਜਾਂਦੀ ਹੈ, ਲੇਕਿਨ ਜਾਂਦੀ ਹੈ ਹੌਲੀ ਹੌਲੀ ਹੈ, ਲੇਕਿਨ ਉਹਨੂੰ ਅਸੀਂ ਸੋਲਵ ਕਰਨ ਦੇ ਕੋਸ਼ਿਸ਼ ਕਰਾਂਗੇ। ਔਰ ਮੈਂ ਮਨੂ ਜੀ ਨੂੰ ਔਰ ਮਾਨਕ ਮਹਾਜਨ ਨੂੰ ਔਰ ਰਣਜੀਤ ਭਾਟੀਆ ਜੀ ਨੂੰ ਮੁਬਾਰਕਬਾਦ ਦਿੰਦਾ ਵਾਂ ਵੀ ਜਿਨ੍ਹਾਂ ਨੇ ਸਾਡੇ ਇਸ PFHR ਵਿੱਚ ਆ ਕੇ ਤੇ ਚਾਰ ਚੰਦ ਲਾਏ ਆ ਔਰ ਗਿੰਨੀ ਭਾਟੀਆ ਜੀ ਨੇ ਮੋਤੀ ਪਰੋਏ ਆ।
ਅਸੀਂ ਲਗਾਤਾਰ ਕਾਫੀ ਦਿਨਾਂ ਤੋਂ ਸਾਡਾ ਐਸੋਸੀਏਸ਼ਨ ਦਾ ਵਿਸਤਾਰ ਚੱਲ ਰਿਹਾ, ਖਾਲੀ ਅੰਮ੍ਰਿਤਸਰ ਨਹੀਂ, ਬਾਹਰ ਵੀ ਚੱਲਦਾ। ਅੱਜ ਅਸੀਂ ਆਪਣੇ ਅੰਮ੍ਰਿਤਸਰ ਦੇ ਸਰਬਜੀਤ ਜੀ ਸਾਡੇ ਨਾਲ ਜੁੜੇ ਨੇ ਔਰ ਟੈਲੀਫੋਨ ਐਕਸਚੇਂਜ ਐਸੋਸੀਏਸ਼ਨ ਤੋਂ ਉਹਨਾਂ ਦਾ ਆਇਡੈਂਟੀ ਕਾਰਡ ਬਣਿਆ। ਮਾਨਿਕ ਮਹਾਜਨ ਜੀ, ਇਹਨਾਂ ਨੂੰ ਬਤੌਰ ਸੈਂਟਰਲ ਦਾ ਬਿਲਕੁਲ ਹੀ ਪੂਰਾ ਚਾਰਜ ਦਿੱਤਾ ਇਹਨਾਂ ਨੂੰ। PHFR ਦਾ ਮਤਲਬ ਹੈ ਕਿ ਲੋਕਾਂ ਦੇ ਲਈ ਉਹਨਾਂ ਦੇ ਹੱਕਾਂ ਦੀ ਰਾਖੀ ਕਰਨਾ। ਅਸੀਂ ਵਪਾਰ ਮੰਡਲ ਬਣਾਉਣ ਦਾ ਮਕਸਦ ਹੀ ਇਹੀ ਹੈ ਕਿ ਅਗਰ ਕਿਸੇ ਤਰ੍ਹਾਂ ਦੀ ਕਿਸੇ ਵਪਾਰੀ ਨੂੰ ਕੋਈ ਮੁਸ਼ਕਿਲ ਆਉਂਦੀ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਸਾਡੀ ਸੋਚ ਇਹ ਹੈ ਕਿ ਇੱਕ ਇੱਕ ਸਿੰਗਲ ਸਿੰਗਲ ਮੋਤੀ ਜੋੜਿਆ ਜਾਏ ਤੇ ਮਾਲਾ ਬਣੇ। ਮੇਰੇ ਚੀਫ ਸਾਹਿਬ ਅੱਜ ਸਪੈਸ਼ਲ ਸਾਰੀ ਟੀਮ ਨੂੰ ਵਧਾਈ ਦੇਣ ਦੇ ਨਾਲ ਆਏ ਨੇ ਤੇ ਸਾਡੇ ਨਰਿੰਦਰ ਸਿੰਘ ਜੀ, ਸਾਡੇ ਰਤਨ, ਉਹ ਭਾਜੀ ਵਿਨੇ ਸ਼ਰਮਾ ਜੀ ਗੁਰੂ ਬਾਜ਼ਾਰ ਤੋਂ, ਟੂ ਵੀਲਰ ਐਸੋਸੀਏਸ਼ਨ ਤੋਂ ਰਣਜੀਤ ਸਿੰਘ ਜੀ ਸਾਡੇ ਨਾਲ ਆਏ ਨੇ, ਕਟਰਾ ਜਮਲ ਸਿੰਘ ਤੋਂ ਤੁਹਾਨੂੰ ਮਾਨਿਕ ਜੀ ਦੱਸਿਆ ਵਾ ਕਿ ਜੁੜੇ ਨੇ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦਿਆਂ। ਔਰ ਜੀਜੀ ਫੈਸ਼ਨ ਚੋਂ ਬਹੁਤ ਜਲਦੀ ਸਾਡੇ ਉਹ ਉੱਥੋਂ ਦੇ ਪ੍ਰੈਜ਼ੀਡੈਂਟ ਵੀ ਨਾਲ ਸਾਡੇ ਨਾਲ ਜੁੜ ਗਏ ਨੇ, ਉਹਨਾਂ ਦਾ ਅਸੀਂ ਆਇਡੈਂਟੀ ਕਾਰਡ ਬਣ ਜਾਣਾ।
ਮੇਨ ਮਕਸਦ ਹੈ ਕਿ ਤੁਸੀਂ ਹਰ ਏਰੀਆ ਦੇ ਜਿਹੜੇ ਜਿਹੜੇ ਪ੍ਰੈਜ਼ੀਡੈਂਟ ਨੇ, ਜਿਵੇਂ ਕਿ ਸਾਡੇ ਸ਼ੂਜ਼ ਮਾਰਕੀਟ ਤੋਂ ਨੇ ਸਚਦੇਵਾ ਸਾਹਿਬ, ਰਜੇਸ਼ ਸਚਦੇਵਾ ਜੀ, ਮੈਂ ਖੁਸ਼ੀ ਹੁੰਦੀ ਹੈ ਕਿ ਹਰ ਬੰਦਾ ਆਪਣੀ ਆਪਣੇ ਫੀਲਡ 'ਚ ਆਪਣੇ ਤਰੀਕੇ ਨਾਲ ਕੰਮ ਕਰ ਰਿਹਾ ਔਰ ਐਸੋਸੀਏਸ਼ਨਾਂ ਦੇ ਮੈਂਬਰ ਜੋੜ ਰਿਹਾ, ਤਾਂ ਜੋ ਅਸੀਂ ਇਹਨੂੰ ਉਹਦਾ ਵਿਸਤਾਰ ਕਰ ਸਕੀਏ। ਕੁਛ ਦਿਨ ਪਹਿਲਾਂ ਅਸੀਂ ਜਲੰਧਰ ਤੋਂ ਪ੍ਰੈਜ਼ੀਡੈਂਟ ਬਣਾ ਕੇ ਆਏ ਸੀ ਡਿਸਟ੍ਰਿਕਟ ਦੇ, ਔਰ ਉਹਨਾਂ ਦੀ ਸਾਰੀ ਅੱਛੀ ਤਰ੍ਹਾਂ ਮੀਟਿੰਗ ਕੀਤੀ, ਸਾਰਾ ਦਿਨ ਉੱਥੇ ਲਗਾਇਆ। ਅੱਗੋਂ ਪਠਾਨਕੋਟ ਦੇ ਵੀ ਸਾਡੇ ਅਨੂਪ ਮਹਾਜਨ ਜੀ ਬਣੇ ਆ। ਮਤਲਬ ਕਿ ਨਾਲ ਨਾਲ ਸ਼ਹਿਰ 'ਚ ਵੀ ਹੈ ਤੇ ਨਾਲ ਪੰਜਾਬ 'ਚ ਵੀ ਹੈ। ਅਸੀਂ ਦੋਨੋਂ ਤਰਫ ਕੰਮ ਕਰਦੇ ਪਏ ਹਾਂ। ਪੰਜਾਬ ਦੀ ਅਸੀਂ ਸਾਰੀ ਟੀਮ ਦੇਖ ਰੇਖ ਦੀ ਮੇਰੇ ਨਾਲ ਤਾਂ ਹੈ ਹੀ ਹੈ, ਚੀਫ ਸਾਹਿਬ ਦੇ ਅੰਡਰ ਸਭ ਚੱਲਦਾ ਪਿਆ। ਔਰ ਕੁਛ ਹਰਿਆਣਾ ਦੇ ਮੈਂਬਰ ਵੀ ਸਾਡੇ ਕੋਲ ਆਏ ਨੇ, ਉਹਨਾਂ ਨੇ ਵੀ ਸਾਨੂੰ ਕਿਹਾ, ਉਹਦੀ ਵੈਰੀਫਿਕੇਸ਼ਨ ਕਰਕੇ ਅਸੀਂ ਬਹੁਤ ਜਲਦੀ ਉਧਰਲੇ ਪਾਸੇ ਵੀ ਆਪਣਾ ਵਿਸਤਾਰ ਕਰਨ ਜਾ ਰਹੇ ਹਾਂ।